ਸਤਿਗੁਰਾਂ ਨੂੰ ਪ੍ਰਣਾਮ, ਸ਼ਹੀਦਾਂ ਨੂੰ ਪ੍ਰਣਾਮ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸ਼ਹੀਦੀ ਗੁਰਪੁਰਬ ਤੇ ਚੰਡੀਗੜ੍ਹ ਕਾਂਗਰਸ ਆਈ ਦੇ ਲੀਡਰ ਔਰ ਨਗਰ ਨਿਗਮ ਦੇ ਐਕਸ ਮੇਅਰ ਸਰਦਾਰ ਸੁਰਿੰਦਰ ਸਿੰਘ ਜੀ, ਚੰਡੀਗੜ੍ਹ ਕਾਂਗਰਸ ਜ਼ਿਲ੍ਹਾ ਪ੍ਰੈਜ਼ੀਡੈਂਟ ਸਰਦਾਰ ਸੁਰਜੀਤ ਸਿੰਘ ਢਿੱਲੋਂ, ਆਮ ਆਦਮੀ ਪਾਰਟੀ OBC cell Chandigarh Pradesh ਦੇ ਪ੍ਰੈਜ਼ੀਡੈਂਟ ਸਰਦਾਰ ਅਵਤਾਰ ਸਿੰਘ ਜੀ ਔਰ ਉਹਨਾਂ ਦੇ ਸਾਥੀਆਂ ਨੇ ਸ਼ਹੀਦੀ ਗੁਰਪੁਰਬ ਤੇ ਪ੍ਰਣਾਮ ਕੀਤਾ ਔਰ ਇੱਕ ਵੱਖਰੇ ਹੀ ਢੰਗ ਨਾਲ ਪੇੜ ਲਗਾ ਕੇ ਗੁਰੂ ਜੀ ਨੂੰ ਸ਼ਰਧਾਂਜਲੀ ਦਿੱਤੀ। सरदार सुरिंदर सिंह जी, आप चंडीगढ़ के मेयर रह चुके और आज हिंद की चादर श्री गुरु तेग बहादुर जी की शहादत के मौके पर नमन कर रहे हैं। आज के दिन पर आपने क्या खास किया?
ਅੱਜ ਦਾ ਜਿਹੜਾ ਦਿਹਾੜਾ, ਇੱਕ ਛੋਟਾ ਜਿਹਾ ਉਪਰਾਲਾ ਅਸੀਂ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਉਹਨਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਅੱਜ ਅਸੀਂ ਇਸ ਦਿਹਾੜੇ ਨੂੰ ਮਨਾਉਂਦੇ ਹੋਏ, ਜਿੱਥੇ ਸਾਰਾ ਜਗਤ ਮਨਾ ਰਿਹਾ, ਸਾਰਾ ਨਾਨਕ ਨਾਮ ਲੇਵਾ ਸੰਗਤ ਮਨਾ ਰਹੀ ਹੈ, ਹਿੰਦੁਸਤਾਨ ਇੱਕ ਨਹੀਂ, ਬਾਹਰਲੀ ਦੁਨੀਆ 'ਚ ਮਨਾਇਆ ਜਾ ਰਿਹਾ ਹੈ, ਉੱਥੇ ਅਸੀਂ ਅੱਜ ਗੁਰੂ ਜੀ ਦੇ ਨਾਂ ਕੁਝ ਬੂਟੇ ਲਾਏ ਹੈ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਹੈ, ਉਹਨਾਂ ਨੂੰ ਨਮਨ ਕੀਤਾ ਹੈ। ਇਹ ਲਾਸਾਨੀ ਸ਼ਹਾਦਤ ਦੁਨੀਆ 'ਚ ਅਜੋਕੀ ਹੈ। ਜਿਹੜੇ ਗੁਰੂ ਦਾ ਉਹ ਆਪਣਾ ਧਰਮ ਨਹੀਂ ਸੀ, ਉਹਨਾਂ ਦੇ ਕੋਲ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਤੇ ਉਹਨਾਂ ਵਾਸਤੇ ਉਹਨਾਂ ਨੇ ਸ਼ਹੀਦੀ ਦਿੱਤੀ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਕਿਸ ਤਰ੍ਹਾਂ ਮਾਨਵਤਾ ਨੂੰ ਪਿਆਰ ਕਰਦੇ ਸਨ। ਔਰ ਇਹ ਕੋਈ ਕਹਿਣ ਵਾਲੀ ਗੱਲ ਨਹੀਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਚੌਥੇ ਗੁਰੂ ਮਹਾਰਾਜ, ਦਰਬਾਰ ਸਾਹਿਬ ਜਦੋਂ ਉਹਨਾਂ ਨੇ ਸ਼ੁਰੂ ਕਰਾਇਆ ਸੀਗਾ, ਚਾਰ ਦਰਵਾਜ਼ੇ ਰੱਖੇ, ਚਾਰ ਚੁਫੇਰੇ। ਉਹਨਾਂ ਦਾ ਮਤਲਬ ਇਹ ਸੀ ਕਿ ਕੋਈ ਵੀ ਕਿਸੇ ਵੀ ਧਰਮ ਦਾ ਕਿਸੇ ਪਾਸੇ ਤੋਂ ਵੀ ਇੱਥੇ ਆ ਸਕਦਾ, ਕਿਸੇ ਨੂੰ ਮਨਾਹੀ ਨਹੀਂ। ਔਰ ਗੁਰੂ ਅਰਜਨ ਦੇਵ ਜੀ ਨੇ ਜਦੋਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਤੇ ਲਾਹੌਰ ਤੋਂ ਸਾਈਂ ਮੀਆਂ ਮੀਰ ਜੀ, ਜਿਹੜੇ ਉਸ ਟਾਈਮ ਇਸਲਾਮ ਦੇ ਬਹੁਤ ਪਹੁੰਚੇ ਹੋਏ ਪੀਰ ਸਨ, ਦਰਗਾਹੀ ਪੀਰ ਸਨ, ਉਹਨਾਂ ਨੂੰ ਬੁਲਾ ਕੇ ਹਰਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਤੋਂ ਰਖਵਾਈ।
ਇੱਥੇ ਕੱਟੜਪਣੇ ਦਾ ਕੋਈ ਜਗ੍ਹਾ ਹੀ ਨਹੀਂ ਹੈ। ਇਹ ਯੂਨੀਵਰਸਲ ਧਰਮ ਹੈ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ 'ਚ 36 ਦੀ ਬਾਣੀ ਹੈ। 6 ਗੁਰੂ ਸਾਹਿਬਾਨ ਦੀ ਹੈ, 15 ਭਗਤਾਂ ਦੀ ਹੈ, 11 ਭੱਟਾਂ ਦੀ ਹੈ, 4 ਗੁਰਸਿੱਖਾਂ ਦੀ, ਇਸ ਤਰ੍ਹਾਂ ਕਰਕੇ 36 ਦੀ ਬਾਣੀ ਹੈ। ਉਹ 36 ਦੇ ਵਿੱਚੋਂ ਭਗਤ ਕਬੀਰ ਜੀ ਵੀ ਹੈ, ਭਗਤ ਫਰੀਦ ਜੀ ਵੀ ਹੈ, ਭਗਤ ਰਵਿਦਾਸ ਜੀ ਵੀ ਹੈ, ਸਧਨਾ ਜੀ ਵੀ ਹੈ, ਭਗਤ ਨਾਮਦੇਵ ਜੀ ਵੀ ਹੈ। ਅਨੇਕ ਭਗਤ ਸਾਰੇ ਹਿੰਦੁਸਤਾਨ ਚੋਂ, ਕੋਈ ਕਿਸੇ ਪ੍ਰਾਂਤ ਦਾ, ਕੋਈ ਕਿਸੇ ਪ੍ਰਾਂਤ ਦਾ, ਕੋਈ ਠਾਕੁਰ ਦੀ ਪੂਜਾ ਕਰਦਾ ਹੈ, ਕੋਈ ਕਿਸੇ ਤਰ੍ਹਾਂ ਹੋਰ ਪੂਜਾ ਕਰਦਾ ਹੈ। ਸਭ ਦੀ ਬਾਣੀ ਇਸ ਗੁਰੂ ਗ੍ਰੰਥ ਸਾਹਿਬ 'ਚ। ਇਹ ਸਾਂਝਾ ਰਹਿਬਰ ਹੈ ਗੁਰੂ ਗ੍ਰੰਥ ਸਾਹਿਬ। ਇਹੀ ਜਿਹੜਾ ਸੰਦੇਸ਼ ਹੈ, ਇਹ ਮਾਨਵਤਾ ਨੂੰ ਦੇਣ ਵਾਲਾ ਸੰਦੇਸ਼ ਹੈ। ਗੁਰੂ ਜੀ ਨੇ ਸੈਕੂਲਰਿਜ਼ਮ ਨੂੰ ਬਰਕਰਾਰ ਰੱਖਣ ਵਾਸਤੇ ਇਹ ਲਾਸਾਨੀ ਸ਼ਹਾਦਤ ਦਿੱਤੀ ਹੈ। ਅੱਜ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ।
ਜਿਹੜੇ ਅੱਜ ਤੁਸੀਂ ਪੌਦੇ ਲਗਾਏ, ਉਹ ਵੀ ਬਿਨਾਂ ਧਰਮ ਦੇਖਿਆ, ਬਿਨਾਂ ਜਾਤੀ ਦੇਖਿਆ, ਸਭ ਨੂੰ ਜਿਹੜੇ ਇੱਕ ਨਾਲ ਆਕਸੀਜਨ ਦੇਣਗੇ।
ਦੇਖੋ, ਪੌਦਿਆਂ ਦੀ ਇਹ ਕੁਦਰਤ ਦਾ ਇੱਕ ਸੁਨੇਹਾ ਹੈ।
ਇਹੀ ਇੱਕ ਸੁਨੇਹਾ।
ਪੌਦਾ ਕਿਸੇ ਨੂੰ ਛਾਂ ਦੇਣ ਲੱਗੇ ਇਹ ਨਹੀਂ ਦੇਖਦਾ ਕਿ ਥੱਲੇ ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ। ਔਰ ਜਦੋਂ ਉਹ ਆਕਸੀਜਨ ਪੈਦਾ ਕਰਦੇ ਆ ਤਾਂ ਵੀ ਉਹ ਨਹੀਂ ਦੇਖਦੇ ਸਾਡੀ ਆਕਸੀਜਨ ਕਿੱਧਰ ਜਾ ਰਹੀ ਹੈ। ਇਹ ਪੌਦਿਆਂ ਦਾ ਲੱਗਣਾ ਬਹੁਤ ਜ਼ਰੂਰੀ ਸੀ। ਇਹ ਇੱਕ ਸਿੰਬੋਲਿਕ ਤੌਰ ਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਗੁਰੂ ਮਹਾਰਾਜ ਉਸ ਨੂੰ ਪ੍ਰਵਾਨ ਕਰਨ, ਸਾਰਾ ਹਿੰਦੁਸਤਾਨ ਖੁਸ਼ੀਆਂ ਨਾਲ ਵਸੇ, ਸਾਰਾ ਆਪਸ ਵਿੱਚ ਭਾਈਚਾਰਾ ਬਣਿਆ ਰਹੇ, ਇਹੀ ਸਾਡਾ ਮੰਤਵ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Surjit Singh Dhillon, District President, Congress Party, Manimajra. ਸਭ ਤੋਂ ਪਹਿਲਾਂ ਮੈਂ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰਦਾ ਹਾਂ ਕਿ ਗੁਰੂ ਜੀ ਸਾਡੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ। ਸਾਰੇ ਆਲ ਇੰਡੀਆ 'ਚ ਮਨਾਇਆ ਜਾ ਰਿਹਾ, ਆਲ ਵਰਲਡ 'ਚ ਮਨਾਇਆ ਜਾ ਰਿਹਾ ਹੈ। ਤੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਦਾ, ਧਰਮਾਂ ਦਾ ਅਸੀਂ ਸਤਿਕਾਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਜੀ ਦੇ ਦਰਬਾਰ ਦੇ ਵਿੱਚ ਸਾਰੇ ਧਰਮਾਂ ਦੇ ਮੰਨਣ ਵਾਲੇ ਆਉਂਦੇ ਸੀਗੇ ਨਾ?
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਆਉਂਦੇ ਸੀ।
ਸਾਰੇ ਸਤਿਕਾਰ ਕਰਦੇ ਸੀ?
ਬਿਲਕੁਲ ਜੀ, ਬਿਲਕੁਲ, ਸਾਰੇ ਸਤਿਕਾਰ ਕਰਦੇ ਸੀ ਗੁਰੂ ਜੀ ਦਾ, ਸਾਰੇ ਆਉਂਦੇ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਉਂਦੇ।
ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਰੇ ਧਰਮਾਂ ਵਾਲੇ ਸਤਿਕਾਰ ਕਰਦੇ ਸੀਗੇ, ਹਿੰਦੂ ਵੀ ਸਤਿਕਾਰ ਕਰਦੇ ਸੀਗੇ, ਮੁਸਲਮਾਨ ਵੀ ਸਤਿਕਾਰ ਕਰਦੇ ਸੀਗੇ, ਇਹਦਾ ਸਬੂਤ?
ਸਭ ਤੋਂ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਸੀਂ ਨਮਸਕਾਰ ਕਰਦੇ ਹਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ 350 ਸਾਲਾਂ ਤੇ। ਇਹਦਾ ਸਬੂਤ ਜਸਪਾਲ ਜੀ ਬਹੁਤ ਵੱਡਾ ਹੈ। ਪਟਨਾ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਅਸਾਮ ਦੀ ਯਾਤਰਾ ਤੇ ਗਏ, ਪਟਨਾ 'ਚ ਆਪਣੇ ਪਰਿਵਾਰ ਨੂੰ ਛੱਡ ਕੇ ਗਏ ਸੀ। ਮਾਤਾ ਗੁਜਰੀ ਜੀ ਪਟਨੇ ਸੀ, ਉੱਥੇ ਹੀ ਪ੍ਰਕਾਸ਼ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਤਾਂ ਪੀਰ ਭੀਖਨ ਸ਼ਾਹ, ਜਿਹੜੇ ਘੜਾਮ ਦੇ ਰਹਿਣ ਵਾਲੇ ਸੀ, ਪੰਜਾਬ ਦੇ, ਪਟਿਆਲੇ ਦੇ ਨੇੜੇ ਆ ਘੜਾਮ, ਘੜਾਮ ਦੇ ਰਹਿਣ ਵਾਲੇ ਸੀ ਔਰ ਨਮਾਜ਼ ਹਰ ਰੋਜ਼ ਪੜ੍ਹਦੇ ਸੀ ਆਪਣੇ ਮੁਰੀਦਾਂ ਦੇ ਨਾਲ। ਜਦੋਂ ਨਮਾਜ਼ ਪੜ੍ਹਨ ਲੱਗੇ ਉਸ ਦਿਨ, ਜਿਸ ਦਿਨ ਪ੍ਰਕਾਸ਼ ਹੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਪਟਨੇ, ਉਹ ਪੱਛਮ ਦੀ ਬਜਾਏ ਪੂਰਬ ਨੂੰ ਮੂੰਹ ਕਰਕੇ ਨਮਾਜ਼ ਪੜ੍ਹਨ ਲੱਗੇ। ਜਿਹੜੇ ਉਹਨਾਂ ਦੇ ਮੁਰੀਦ ਸੀ, ਉਹਨਾਂ ਨੇ ਪੁੱਛਿਆ ਕਿ ਪੀਰ ਜੀ, ਅੱਜ ਕੀ ਹੋ ਗਿਆ, ਤੁਹਾਡੀ ਉਮਰ ਵੱਡੀ ਹੋ ਗਈ ਕਿਆ? ਤੁਹਾਨੂੰ ਪਤਾ ਨਹੀਂ ਕਿ ਪੱਛਮ ਨੂੰ ਨਮਾਜ਼ ਪੜ੍ਹਦੇ ਆ, ਮੱਕਾ ਪੱਛਮ 'ਚ ਹੈ, ਤੁਸੀਂ ਉੱਧਰ ਨੂੰ ਨਮਾਜ਼ ਪੜ੍ਹਨੀ ਚਾਹੀਦੀ ਸੀ। ਕਹਿੰਦੇ ਨਹੀਂ, ਅੱਜ ਜਿਸ ਨੂੰ ਤੁਸੀਂ ਯਾਦ ਕਰਦੇ ਹੋ ਨਾ ਪੱਛਮ 'ਚ, ਅੱਜ ਉਹੀ ਨੂਰ ਪੂਰਬ 'ਚ ਆ ਗਿਆ। ਇਹ ਪੀਰ ਭੀਖਨ ਸ਼ਾਹ ਨੇ ਕਿਹਾ। ਉਹ ਕਹਿੰਦੇ ਅਸੀਂ ਨਹੀਂ ਮੰਨਦੇ। ਕਹਿੰਦੇ ਚਲੋ ਦਿਖਾ ਦਿੰਦਾ। ਪੀਰ ਭੀਖਨ ਸ਼ਾਹ ਆਪਣੇ ਮੁਰੀਦਾਂ ਨੂੰ ਲੈ ਕੇ ਘੜਾਮ ਤੋਂ ਪਟਨਾ ਸਾਹਿਬ ਪਹੁੰਚ ਗਏ। ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਮੈਂ ਬਾਲ ਗੋਬਿੰਦ ਰਾਏ ਦੇ ਦਰਸ਼ਨ ਕਰਨੇ। ਉਦੋਂ ਜ਼ਮਾਨਾ ਬਹੁਤ ਪੁਰਾਣਾ ਸੀ, ਸਵਾ ਮਹੀਨੇ ਤੋਂ ਪਹਿਲਾਂ ਜਨਮ ਤੋਂ ਬਾਅਦ ਬੱਚੇ ਨੂੰ ਬਾਹਰ ਨਹੀਂ ਸੀ ਕੱਢਦੇ। ਇਹ ਕਿਹਾ ਗਿਆ ਉਹਨਾਂ ਨੂੰ ਕਿ ਵੀ ਅਸੀਂ ਅਜੇ ਨਹੀਂ ਦਰਸ਼ਨ ਕਰਾ ਸਕਦੇ, ਕਿਉਂਕਿ ਅਜੇ ਬੱਚਾ ਸਵਾ ਮਹੀਨੇ ਦਾ ਨਹੀਂ ਹੋਇਆ ਗੁਰੂ ਗੋਬਿੰਦ ਸਿੰਘ ਜੀ। ਉਹ ਕਹਿੰਦੇ ਮੈਂ ਤਾਂ ਫਿਰ ਇੱਥੇ ਹੀ ਬੈਠਾਂਗੇ, ਜਾਵਾਂਗੇ ਦਰਸ਼ਨ ਕਰਕੇ। ਕਈ ਦਿਨ ਉੱਥੇ ਬੈਠੇ ਰਹੇ। ਅਖੀਰ ਨੂੰ ਇਹਨਾਂ ਦੇ ਮਾਮਾ ਜੀ ਕਿਰਪਾਲ ਚੰਦ, ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਬੜੇ ਕੀਮਤੀ ਦੁਸ਼ਾਲਿਆਂ 'ਚ ਗੁਰੂ ਗੋਬਿੰਦ ਸਿੰਘ ਜੀ ਨੂੰ ਬੱਚੇ ਦੇ ਰੂਪ 'ਚ ਲੈ ਕੇ ਬਾਹਰ ਆਏ। ਪੀਰ ਭੀਖਨ ਸਾਹਿਬ ਨੇ ਆਪਣੇ ਮੁਰੀਦਾਂ ਨੂੰ ਕਿਹਾ, ਲੈ ਹੁਣ ਦੇਖੋ ਤੁਸੀਂ, ਤਜਰਬਾ ਹੋਏਗਾ, ਮੈਨੂੰ ਪੂਰਾ ਯਕੀਨ ਹੈ ਉਹੀ ਨੂਰ ਹੈ ਜਿਹਨੂੰ ਤੁਸੀਂ ਰੋਜ਼ ਨਮਾਜ਼ ਪੜ੍ਹਦੇ ਹੋ। ਉਹਨਾਂ ਨੇ ਦੋ ਕੁੱਜੀਆਂ ਲਈਆਂ, ਇੱਕ ਮੁਸਲਮਾਨਾਂ ਦੇ ਨਾਂ ਦੀ, ਦੂਜੀ ਹਿੰਦੂਆਂ ਦੇ ਨਾਂ ਦੀ। ਮਨ 'ਚ ਭਾਵਨਾ ਇਹ ਸੀ ਕਿ ਆਪਾਂ ਪਰਖੀਏ ਕਿ ਖੁਦਾ ਦਾ ਨੂਰ ਜਿਹੜਾ ਆਇਆ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ, ਗੋਬਿੰਦ ਰਾਏ ਉਦੋਂ ਉਹਨਾਂ ਦਾ ਨਾਂ ਸੀ, ਤੇ ਇਹ ਹਿੰਦੂਆਂ ਦਾ ਗੁਰੂ ਹੈ ਕਿ ਮੁਸਲਮਾਨਾਂ ਦਾ ਗੁਰੂ ਹੈ? ਇਹ ਮਨ ਦੀ ਭਾਵਨਾ ਸੀ ਉਹਨਾਂ ਦੀ। ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਸ਼ਾਹੀ ਬੜੀ ਕੀਮਤੀ ਰਸਾਲਿਆਂ 'ਚ ਲਪੇਟ ਕੇ ਲਿਆਂਦਾ ਗਿਆ, ਅਜੇ ਸਵਾ ਮਹੀਨੇ ਤੋਂ ਵੀ ਘੱਟ ਉਮਰ ਹੈ, ਉਹਨਾਂ ਦੇ ਅੱਗੇ ਦੋ ਕੁੱਜੀਆਂ ਕਰ ਦਿੱਤੀਆਂ ਪੀਰ ਭੀਖਨ ਸਾਹਿਬ ਨੇ ਕਿ ਜਿਹੜੀ ਕੁੱਜੀ ਤੇ ਹੱਥ ਰੱਖਣਗੇ, ਇਹ ਉਹਨਾਂ ਦਾ ਪੀਰ ਹੋਏਗਾ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੇ ਛੋਟੇ ਹੱਥ ਕੱਢ ਕੇ ਦੋਨੋਂ ਕੁੱਜੀਆਂ ਦੇ ਉੱਤੇ ਰੱਖ ਦਿੱਤੇ ਕਿ ਮੈਂ ਹਿੰਦੂਆਂ ਦਾ ਵੀ ਹਾਂ, ਮੈਂ ਮੁਸਲਮਾਨਾਂ ਦਾ ਵੀ ਹਾਂ, ਮੈਂ ਸਭ ਦਾ ਹਾਂ। ਇਸ ਤੋਂ ਵੱਡਾ ਸਬੂਤ ਹੋਰ ਕੋਈ ਨਹੀਂ ਹੋ ਸਕਦਾ।
ਮੰਨ ਲਓ ਪੀਰ ਭੀਖਨ ਸ਼ਾਹ ਜੀ ਮੰਨਦੇ ਸੀਗੇ ਔਰ ਉਹਨਾਂ ਦੇ ਕੋਲ ਆਉਂਦੇ ਜਾਂਦੇ ਸੀਗੇ, ਸਤਿਕਾਰ ਕਰਦੇ।
ਤਾਂ ਹੀ ਆਉਂਦੇ ਸੀ, ਤਾਂ ਹੀ ਤਾਂ ਪਤਾ ਸੀ ਉਹਨਾਂ ਨੂੰ।
ਤਦੇ ਤਦੇ ਆਉਂਦੇ।
ਤਾਂ ਹੀ ਤਾਂ ਪਤਾ ਸੀ।
ਮੰਨ ਲਓ ਇਹ ਜਿਹੜਾ ਸੈਕੂਲਰਿਜ਼ਮ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਔਰ
ਸਭ ਤੋਂ ਵੱਡਾ ਧਰਮ ਹੈ ਸਭ ਧਰਮਾਂ ਦਾ ਸਤਿਕਾਰ ਕਰਨਾ।
ਸਭ ਦਾ ਸਤਿਕਾਰ ਕਰਨਾ।
ਤੇ ਸਭ ਤੋਂ ਵੱਡਾ ਧਰਮ ਹੈ।
ਮਤਲਬ
ਇਨਸਾਨੀਅਤ ਨੂੰ ਪਿਆਰ ਕਰੋਗੇ ਤੇ ਸਭ ਧਰਮਾਂ ਦਾ ਸਤਿਕਾਰ ਕਰੋਗੇ।
ਤੁਹਾਡੀ ਜਿਹੜੀ ਕਾਂਗਰਸ ਹੈ, ਸੈਕੂਲਰਿਜ਼ਮ ਨੂੰ ਅਡਾਪਟ ਕਰਕੇ
ਇਸੇ ਕਰਕੇ ਨਹੀਂ ਅਸੀਂ ਛੱਡਦੇ।
ਮਤਲਬ ਗੁਰੂ ਜੀ ਦੀ ਸਿੱਖਿਆ ਤੇ ਮੰਨਦੇ।
ਬਿਲਕੁਲ।
ਗੁਰੂ ਜੀ ਦੀ ਸਿੱਖਿਆ ਤੇ।
ਬਿਲਕੁਲ, ਬਿਲਕੁਲ।
ਅਤੇ ਤੁਸੀਂ ਵੀ ਜਿੰਨਾ ਗੁਰੂ ਜੀ ਦੀ ਸਿੱਖਿਆ ਨੂੰ ਮੰਨਦੇ ਹੋਏ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਜੀ?
ਬਿਲਕੁਲ ਜੀ, ਸਾਰੇ।
ਸਾਰੀ ਜਾਤੀਆਂ ਦਾ ਸਤਿਕਾਰ?
ਸਾਰੇ ਜਾਤੀਆਂ ਦੇ, ਸਾਰੀ ਮਾਨਵ ਜਾਤੀ ਦਾ ਇੱਕ ਹੈ ਸਾਰੀ।
ਦੋਸਤੋ, ਤੁਸੀਂ ਵੇਖਿਆ ਕਿ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਇਸ ਸ਼ਹਾਦਤ ਦੇ ਮੌਕੇ ਤੇ ਗੁਰੂ ਜੀ ਨੂੰ ਤਾਂ ਨਮਨ ਕੀਤਾ ਹੀ, ਨਾਲ ਹੀ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪੀਰ ਭੀਖਮ ਸ਼ਾਹ ਸਣੇ ਹੋਰ ਵੀ ਮੁਸਲਿਮ ਉਹਨਾਂ ਦਾ ਸਤਿਕਾਰ ਕਰਦੇ ਸੀ ਔਰ ਨਾਲ ਹੀ ਜਿਹਨੇ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਚੰਗਾ ਕਹਿੰਦੇ ਸੀਗੇ। ਤਾਂ ਤੁਸੀਂ ਸਮਝ ਸਕਦੇ ਹੋ ਕਿ ਗੁਰੂ ਜੀ ਦਾ ਸਤਿਕਾਰ ਪੂਰੀ ਦੁਨੀਆ ਵਿੱਚ ਰਿਹਾ ਹੈ, ਸਾਰੀ ਦੁਨੀਆ ਉਹਨਾਂ ਨੂੰ ਮੰਨਦੀ ਰਹੀ ਹੈ। ਤੁਸੀਂ ਵੀ ਗੁਰੂ ਜੀ ਦੀ ਸਿੱਖਿਆ ਨੂੰ ਜੇ ਅੱਗੇ ਵਧਾਉਣਾ ਚਾਹੁੰਦੇ ਹੈ ਤਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰੂ ਜੀ ਦੀ ਸਿੱਖਿਆ ਦਾ ਪ੍ਰਚਾਰ ਪੂਰੀ ਦੁਨੀਆ ਵਿੱਚ ਹੋਏ। ਇਹ ਗੱਲ ਸਭ ਨੂੰ ਪਤਾ ਲੱਗੇ ਕਿ ਉਹਨਾਂ ਦਾ ਮਕਸਦ ਇਨਸਾਨੀਅਤ ਸੀਗਾ, ਉਹਨਾਂ ਦਾ ਮਕਸਦ ਜ਼ਬਰ ਜ਼ੁਲਮ ਦੀ ਖਿਲਾਫਤ ਸੀਗਾ, ਉਹਨਾਂ ਦਾ ਮਕਸਦ ਮੁਸਲਮਾਨਾਂ ਦੇ ਨਾਲ ਕੋਈ ਜੰਗ ਦੀ ਗੱਲ ਨਹੀਂ ਸੀਗੀ। ਤਾਂ ਨਾਲ ਦੀ ਨਾਲ ਤੁਹਾਨੂੰ ਇਹ ਵੀ ਬੇਨਤੀ ਕਿ ਤੁਸੀਂ ਇਸ ਚੈਨਲ ਨੂੰ ਤੁਰੰਤ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀ ਹਰ ਵੀਡੀਓ, ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੁਸੀਂ ਸਾਰੇ ਖੁਸ਼ ਰਹੋ, ਗੁਰੂ ਜੀ ਦੀ ਕਿਰਪਾ ਸਭ ਤੇ ਬਣੀ ਰਹੇ, ਸਰਬੱਤ ਦਾ ਭਲਾ ਹੋਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸ਼ੁਕਰੀਆ।